ਤੇ ਗੱਲ ਕਰਦੇ ਹਾਂ ਦੋਸਤੋ ਪਰਦੇਸੀਆਂ ਦੀ, ਦੇਸਾਂ ਪਰਦੇਸਾਂ ਦੀ। ਯੂਰਪੀ ਦੇਸ਼ਾਂ ਦੀ ਪਰਵਾਸ ਪ੍ਰਤੀ ਸਖਤੀ ਦਾ ਸ਼ੈਨੇਗਨ ਖੇਤਰ ਉੱਤੇ ਕੀ ਅਸਰ ਪੈ ਰਿਹਾ ਹੈ? Christina J Orgas ਲਿਖਦੇ ਨੇ, ਮੈਂ ਤੁਹਾਡਾ ਦੋਸਤ Bhupinder Bharaj, Doaba Radio ਦਾ ਮੰਚ। ਹੁਣ ਯੂਰਪੀ ਯੂਨੀਅਨ ਦਾ ਹਰ ਦੇਸ਼ ਆਪਣੀ ਮਨਮਰਜ਼ੀ ਕਰ ਰਿਹਾ ਹੈ। ਇਹ ਸ਼ਬਦ ਇੱਕ ਟਰੱਕ ਆਪਰੇਟਰ ਦੇ ਹਨ ਜੋ ਆਏ ਦਿਨ ਵੱਖ-ਵੱਖ ਯੂਰਪੀ ਦੇਸ਼ਾਂ 'ਚ ਆਪਣਾ ਟਰੱਕ ਲਿਜਾਣ ਦੇ ਲਈ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਦਾ ਹੈ। ਜਰਮਨੀ ਨੇ ਇਸ ਮਹੀਨੇ ਆਪਣੀ ਚਾਰ ਹਜ਼ਾਰ ਕਿਲੋਮੀਟਰ ਲੰਬੀ ਜ਼ਮੀਨੀ ਸਰਹੱਦ ਨੂੰ ਸੁਰੱਖਿਅਤ ਕਰਨ ਦਾ ਫੈਸਲਾ ਲੈ ਲਿਆ ਹੈ। ਪਿਛਲੇ ਛੇ ਮਹੀਨਿਆਂ ਦੇ ਦੌਰਾਨ ਇੱਕ ਤੋਂ ਦੂਜੇ ਦੇਸ਼ ਜਾਣ ਵਾਲਿਆਂ ਨੂੰ ਸਥਾਈ ਜਾਂ ਮੋਬਾਈਲ ਪੁਲਿਸ ਕੰਟਰੋਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜੋ ਬਿਨਾਂ ਮੁਕੰਮਲ ਦਸਤਾਵੇਜ਼ਾਂ ਦੇ ਦੇਸ਼ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰਨ ਵਾਲੇ ਪ੍ਰਵਾਸੀਆਂ ਦੀ ਜਾਂਚ ਕਰਦੇ ਨੇ। ਜਿਵੇਂ ਕਿ ਪਹਿਲਾਂ ਇੱਧਰ ਪੋਲੈਂਡ ਦੇ ਵਿੱਚ ਵੀ ਸਰਹੱਦਾਂ ਬੰਦ ਕੀਤੀਆਂ ਉਹਨਾਂ ਨੇ ਦੋ ਹਫ਼ਤੇ ਪਹਿਲਾਂ। ਜਰਮਨੀ ਦੇ ਵਿੱਚ ਚਾਂਸਲਰ ਚਾਂਸਲਰ ਓਲੇਫ ਸਕੋਲਜ਼ ਦੀ ਅਗਵਾਈ ਵਾਲੀ ਸਰਕਾਰ ਦੇ ਮੁਤਾਬਕ ਇਹ ਕਦਮ ਗੈਰ ਨਿਯੰਤਰਿਤ ਪ੍ਰਵਾਸ ਦੇ ਉੱਤੇ ਕੰਟਰੋਲ, ਅੰਦਰੂਨੀ ਸੁਰੱਖਿਆ, ਦਹਿਸ਼ਤਗਰਦੀ ਤੇ ਕੌਮਾਂਤਰੀ ਅਪਰਾਧ ਨੂੰ ਰੋਕਣ ਦੇ ਲਈ ਚੁੱਕੇ ਗਏ ਨੇ। ਇਕੱਲੇ ਕਿਉਂਕਿ ਬਹੁਤ ਸਾਰੇ ਲੋਕ ਐਸੇ ਜਿਹੜੇ ਨੇ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ, ਉਹ ਤਾਂ ਨਹੀਂ ਪਹੁੰਚ ਪਾਉਂਦੇ, ਪਰ ਜਿਹੜੇ ਗਲਤ ਕੈਟਾਗਰੀ ਦੇ ਲੋਕ ਨੇ ਉਹ ਜਿਹੜੇ ਜ਼ਿਆਦਾ ਇੰਟਰ ਕਰ ਰਹੇ ਨੇ। ਇਕੱਲੇ ਜਰਮਨ ਦੇ ਕੋਲ ਪਨਾਹ ਦੇ ਲਈ ਇੰਨੀਆਂ ਅਰਜ਼ੀਆਂ ਵਿਚਾਰ ਪਈਆਂ ਨੇ ਜਿੰਨੀਆਂ ਫਰਾਂਸ ਅਤੇ ਇਟਲੀ ਦੇ ਕੋਲ ਸੰਯੁਕਤ ਰੂਪ ਦੇ ਵਿੱਚ ਨੇ। ਸੰਯੁਕਤ ਰਾਸ਼ਟਰ ਦੀ ਰਿਫਿਊਜੀ ਸੰਸਥਾ ਦੇ ਮੁਤਾਬਕ ਵੀਹ ਸੌ ਪੰਦਰਾਂ ਦੀਆਂ ਗਰਮੀਆਂ ਦੇ ਦੌਰਾਨ ਲਗਭਗ ਅੱਠ ਲੱਖ ਨੱਬੇ ਹਜ਼ਾਰ ਲੋਕ ਸੀਰੀਆ, ਇਰਾਕ ਤੇ ਅਫਗਾਨਿਸਤਾਨ ਵਰਗੇ ਦੇਸ਼ਾਂ ਤੋਂ ਯੂਰਪੀ ਯੂਨੀਅਨ ਦੇ ਵਿੱਚ ਦਾਖਲ ਹੋਏ ਨੇ। ਯੂਕਰੇਨ ਦੀ ਜੰਗ ਨੇ ਵੀ ਯੂਰਪ ਦੇ ਵਿੱਚ ਸ਼ਰਨਾਰਥੀਆਂ ਦੇ ਦਾਖਲ ਦਾਖਲੇ ਨੂੰ ਜਿਹੜਾ ਹਵਾ ਦਿੱਤੀ ਹੈ। ਜਰਮਨੀ ਦੇ ਸਰਕਾਰੀ ਡਾਟਾ ਦੇ ਮੁਤਾਬਕ ਇਸ ਸਾਲ ਮਾਰਚ ਦੇ ਵਿੱਚ ਯੂਕਰੇਨੀ ਨਾਗਰਿਕਤਾ ਵਾਲੇ ਲਗਭਗ ਤੇਰਾਂ ਲੱਖ ਲੋਕ ਉੱਥੇ ਰਹਿ ਰਹੇ ਸਨ। ਕਈ ਤਾਂ ਬੇਰੁਜ਼ਗਾਰੀ ਸਮੇਤ ਕੁਝ ਹੋਰ ਨਾਗਰਿਕ ਲਾਭ ਵੀ ਲੈ ਰਹੇ ਸਨ। ਸੱਜੇ ਪੱਖੀ ਪਾਰਟੀਆਂ ਸਰਕਾਰ ਦੇ ਉੱਤੇ ਪ੍ਰਵਾਸੀਆਂ ਦੇ ਲਾਭਾਂ ਨੂੰ ਸੀਮਤ ਕਰਨ ਦੇ ਲਈ ਦਬਾਅ ਬਣਾ ਰਹੀਆਂ ਨੇ। ਜਰਮਨੀ ਦੇ ਵਿੱਚ ਦਾਖਲ ਹੋ ਰਹੇ ਪ੍ਰਵਾਸੀਆਂ ਦੇ ਵਿੱਚ ਹੋਏ ਵਾਧੇ ਦੇ ਕਾਰਨ ਜਰਮਨੀ ਦੇ ਵਿੱਚ ਸੱਜੇ ਪੱਖੀ ਬਦਲ ਅਲਟਰਨੇਟਿਵ ਫਾਰ ਜਰਮਨੀ ਅਤੇ ਇੱਕ ਧੁਰ ਖੱਬੇ ਧੁਰ ਖੱਬੇ ਪੱਖੀ ਪਾਰਟੀ ਨੂੰ ਲੋਕ ਇਮਾਦਤ ਦੇ ਵਿੱਚ ਵਾਧਾ ਹੋਇਆ। ਇਸੇ ਤਰ੍ਹਾਂ ਹੀ ਸੱਜੇ ਪੱਖੀਆਂ ਨੂੰ ਵੀ ਖੁਸ਼ ਕਰਨ ਦੀ ਕਵਾਇਦ ਚੱਲ ਰਹੀ ਹੈ। ਆਈ ਈ ਐਸ ਈ ਵਿੱਚ ਜਿਹੜਾ ਇਕਨਾਮਿਕਸ ਦੇ ਪ੍ਰੋਫੈਸਰ ਜੇਵੀਅਰ ਡਿਆਜ਼ ਗਿਮੀਨੇਜ਼ ਦੱਸਦੇ ਨੇ ਕਿ ਸਰਹੱਦੀ ਕੰਟਰੋਲ ਸਪਸ਼ਟ ਰੂਪ ਦੇ ਵਿੱਚ ਪਿਛਲੇ ਹਫ਼ਤੇ ਦੀਆਂ ਚੋਣਾਂ ਦੇ ਨਤੀਜਿਆਂ ਦੇ ਦਬਾਅ ਨੂੰ ਮੁਖਾਤਿਬ ਜਿਹੜਾ ਹਨ, ਪਰ ਜੇ ਯੂਰਪ ਵਾਕਈ ਏਕੀਕਰਨ ਚਾਹੁੰਦਾ ਹੈ ਤਾਂ ਇਸ ਨੂੰ ਹੁਣ ਤੱਕ ਦੀਆਂ ਆਪਣੀਆਂ ਸਭ ਤੋਂ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ। ਇਹ ਇੱਕ ਪੇਚੀਦਾ ਮਸਲਾ ਹੈ ਜੋ ਅਕਸਰ ਵਿਰੋਧੀ ਭਾਵ ਜਗਾਉਂਦਾ ਹੈ। ਯੂਰਪ ਨੂੰ ਮਾਨਵੀ ਸ਼ਕਤੀ ਦੀ ਲੋੜ ਹੈ ਤੇ ਇਸ ਕਮੀ ਨੂੰ ਪੂਰਾ ਕਰਨ ਦੇ ਕਈ ਤਰੀਕੇ ਨੇ।
ਫਰੰਟੈਕਸ ਯੂਰਪੀ ਸਰਹੱਦ ਅਤੇ ਕੋਸਟ ਗਾਰਡ ਏਜੰਸੀ ਦੇ ਡਾਟਾ ਮੁਤਾਬਕ ਵੀਹ ਸੌ ਚੌਵੀ ਦੇ ਪਹਿਲੇ ਛੇ ਮਹੀਨਿਆਂ ਦੇ ਦੌਰਾਨ ਯੂਰਪੀ ਯੂਨੀਅਨ ਦੀ ਪੂਰਬੀ ਸਰਹੱਦ ਵੱਲੋਂ ਯੂਰਪ ਦੇ ਵਿੱਚ ਦਾਖਲ ਹੋਣ ਵਾਲਿਆਂ ਦੇ ਵਿੱਚ ਇੱਕ ਸੌ ਅੜਤਾਲੀ ਫੀਸਦ ਵਾਧਾ ਹੋ ਗਿਆ। ਇਹਨਾਂ ਦੇ ਵਿੱਚੋਂ ਜ਼ਿਆਦਾਤਰ ਲੋਕ ਯੂਕਰੇਨ ਦੀ ਨਾਗਰਿਕਤਾ ਵਾਲੇ ਸਨ। ਇਸ ਪ੍ਰਸੰਗ ਦੇ ਵਿੱਚ ਬਰਲਿਨ ਨੇ ਵੀਹ ਸੌ ਪੰਦਰਾਂ ਤੋਂ ਆਸਟਰੀਆ ਦੇ ਨਾਲ ਅਤੇ ਫਿਰ ਪਿਛਲੇ ਸਾਲ ਤੋਂ ਪੋਲੈਂਡ, ਚੈੱਕ ਗਣਰਾਜ ਤੇ ਸਵਿਟਜ਼ਰਲੈਂਡ ਲੱਗਦੇ ਬਾਰਡਰਾਂ ਅਤੇ ਫਿਰ ਅੱਗੇ ਫਰਾਂਸ, ਲਗਜ਼ਮਬਰਗ, ਬੈਲਜੀਅਮ, ਨੀਦਰਲੈਂਡਸ ਅਤੇ ਡੈਨਮਾਰਕ ਦੇ ਨਾਲ ਚੌਕਸੀ ਵਧਾ ਦਿੱਤੀ ਹੈ। ਜਰਮਨੀ ਨੂੰ ਯੂਰਪ ਦਾ ਦਿਲ ਕਿਹਾ ਜਾਂਦਾ ਹੈ ਤੇ ਜਰਮਨੀ ਯੂਰਪ ਦਾ ਆਰਥਿਕ ਇੰਜਣ ਵੀ ਇੰਜਣ ਹੀ ਨਹੀਂ ਹੈ, ਸਗੋਂ ਇਸ ਦੀ ਸਰਹੱਦ ਸਭ ਤੋਂ ਜ਼ਿਆਦਾ ਯੂਰਪੀ ਦੇਸ਼ਾਂ ਨੂੰ ਛੂੰਹਦੀ ਹੈ, ਕਿਉਂਕਿ ਵੱਡੀ ਪਾਰਲੀਮੈਂਟ ਹੈ ਯੂਰਪੀਅਨ ਯੂਨੀਅਨ ਦੀ ਤੇ ਉੱਥੇ ਸਾਰਾ ਕੁਝ ਡਿਸੀਜਨ ਬਣਦੇ ਨੇ। ਤੇ ਮਾਹਿਰਾਂ ਦੇ ਮੁਤਾਬਕ ਇਹਨਾਂ ਕਦਮਾਂ ਤੋਂ ਪੂਰੀ ਯੂਰਪੀ ਯੂਨੀਅਨ ਪ੍ਰਭਾਵਿਤ ਹੋਏਗੀ, ਕਿਉਂਕਿ ਉਹ ਵੰਡ ਕੇ ਲੈਂਦੇ ਨੇ। ਜਿੱਦਾਂ ਹੁਣ ਕੋਈ ਜੰਗ ਲੱਗਦੀ ਹੈ ਤਾਂ ਉਹ ਕਹਿੰਦੇ ਨੇ ਭਾਈ ਤੁਸੀਂ ਇੰਨੇ ਰਿਫਿਊਜੀ ਲੈਣੇ ਨੇ, ਜਿਹੜਾ ਸੰਘ ਬਣਿਆ ਹੋਇਆ ਯੂਰਪੀਅਨ ਸੰਘ, ਯੂਰਪੀਅਨ ਯੂਨੀਅਨ, ਤੇ ਇਹ ਨਹੀਂ ਕਿ ਇਕੱਲਾ ਜਰਮਨੀ ਹੀ ਰੱਖ ਲਿਆ ਹੈ ਵੀ ਉਹ ਵੱਖਰੇ ਵੱਖਰੇ ਮੁਲਕਾਂ ਦੇ ਵਿੱਚ, ਜਿਵੇਂ ਕਿ ਸੀਰੀਆ ਦੇ ਵਿੱਚ ਪਹਿਲਾਂ ਹੋਇਆ ਸੀ ਤੇ ਕਾਫੀ ਲੋਕ ਜਿਹੜੇ ਸਨ, ਜਿਹੜੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਆਏ, ਅਠਾਰਾਂ ਸਾਲ ਤੋਂ ਥੱਲੇ ਵੀ ਤੇ ਅਠਾਰਾਂ ਤੋਂ ਬਾਈ ਸਾਲ ਦੇ, ਪਰ ਬਜ਼ੁਰਗ ਬਹੁਤ ਘੱਟ ਸੀਗੇ ਜਿਨ੍ਹਾਂ ਨੂੰ ਸੱਚੀ ਹੀ ਜ਼ਰੂਰਤ ਸੀ। ਤਾਂ ਉਹ ਲੋਕਾਂ ਨੂੰ ਫਿਰ ਜਿਹੜਾ ਸੀ ਦਬਾ ਦਬ ਬੱਸਾਂ ਚੜ੍ਹਾ ਕੇ ਵਾਪਸ ਉਹਨਾਂ ਨੂੰ ਡਿਪੋਰਟ ਵੀ ਕੀਤਾ ਗਿਆ ਤੇ ਵੱਖਰੇ ਵੱਖਰੇ ਮੁਲਕਾਂ 'ਚ ਵੀ ਭੇਜੇ ਗਏ। ਇਹ ਸਾਰਾ ਸਿਲਸਿਲਾ ਲੋਕ ਫਿਰ ਨਜਾਇਜ਼ ਫਾਇਦਾ ਵੀ ਉਠਾਉਣ ਲੱਗ ਜਾਂਦੇ ਨੇ ਨਾ। ਫਿਰ ਜੋ ਕੁਝ ਘਟਨਾਵਾਂ ਚਾਹੇ ਉਹ ਡੈਨਮਾਰਕ ਤੇ ਸਵੀਡਨ ਦੇ ਵਿੱਚ ਵਾਪਰ ਰਹੀਆਂ ਨੇ ਜਾਂ ਫਰਾਂਸ ਦੇ ਵਿੱਚ ਜਿਹੜਾ ਮੁਸਲਿਮ ਭਾਈਚਾਰੇ ਦਾ ਰੌਲਾ ਰੱਪਾ ਪਿਆ ਰਹਿੰਦਾ ਹਰ ਵੇਲੇ, ਤੇ ਉਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਇਹ ਜਿਹੜੀਆਂ ਸਖਤੀਆਂ ਹੋ ਰਹੀਆਂ ਨੇ। ਜਰਮਨੀ ਨੂੰ ਯੂਰਪ ਦਾ ਦਿਲ ਕਿਹਾ ਜਾਂਦਾ ਹੈ ਤੇ ਜਰਮਨੀ ਯੂਰਪ ਦਾ ਆਰਥਿਕ ਇੰਜਣ ਵੀ ਹੈ। ਨਹੀਂ ਸਗੋਂ ਇਸ ਦੀ ਸਰਹੱਦ ਸਭ ਤੋਂ ਜ਼ਿਆਦਾ ਯੂਰਪੀ ਦੇਸ਼ਾਂ ਨੂੰ ਛੂੰਹਦੀ ਹੈ। ਮਾਹਰਾਂ ਦੇ ਮੁਤਾਬਕ ਇਹਨਾਂ ਕਦਮਾਂ ਤੋਂ ਪੂਰੀ ਯੂਰਪੀਅਨ ਯੂਨੀਅਨ ਪ੍ਰਭਾਵਿਤ ਹੋਈ ਹੋਵੇਗੀ। ਜਰਮਨੀ ਦੇ ਇਸ ਇੱਕ ਪਾਸੜ ਫੈਸਲੇ ਦੇ ਕਾਰਨ ਯੂਰਪੀ ਯੂਰਪੀਅਨ ਦੇ ਫਾਊਂਡਿੰਗ ਪਿੱਲਰ ਮੰਨੇ ਜਾਂਦੇ ਸ਼ੈਨੇਗਨ ਖੇਤਰ ਉੱਤੇ ਵੀ ਅਸਰ ਪੈਣਾ ਲਾਜ਼ਮੀ ਹੋਏਗਾ। ਸ਼ੈਨੇਗਨ ਤਹਿਤ ਲੋਕ ਅਤੇ ਵਸਤੂਆਂ ਨੂੰ ਬਿਨਾਂ ਦਸਤਾਵੇਜ਼ਾਂ ਦੇ ਹੀ ਆਵਾਜਾਈ ਕਰ ਸਕਦੇ ਨੇ। ਸ਼ੈਨੇਗਨ ਖੇਤਰ ਦੇ ਵਿੱਚ ਯੂਰਪ ਦੀਆਂ ਸਤਾਈ ਦੇ ਵਿੱਚੋਂ ਪੱਚੀ ਦੇਸ਼ ਜਿਹੜੇ ਸ਼ਾਮਲ ਹੈ। ਸ਼ੈਨੇਗਨ ਸੰਧੀ ਦੇ ਨਿਯਮਾਂ ਦੇ ਮੁਤਾਬਕ ਸੰਬੰਧਿਤ ਦੇਸ਼ ਵਿਸ਼ੇਸ਼ ਸਥਿਤੀ ਦੇ ਵਿੱਚ ਸਿਰਫ ਵੱਧ ਤੋਂ ਵੱਧ ਛੇ ਮਹੀਨਿਆਂ ਦੇ ਲਈ ਬਾਰਡਰ ਕੰਟਰੋਲ ਲਾਗੂ ਕਰ ਸਕਦੇ ਨੇ। ਆਈ ਯੂਨੀਵਰਸਿਟੀ ਵਿੱਚ ਸੈਂਟਰ ਫਾਰ ਯੂਰਪ ਦੇ ਨਿਰਦੇਸ਼ਕ ਮੈਰੀ ਜੋਸ ਗਰੂਟ ਦੱਸਦੇ ਨੇ ਕਿ ਯੂਰਪੀਅਨ ਯੂਨੀਅਨ ਦੇ ਵਿੱਚ ਮੁਕਤ ਆਵਾਜਾਈ ਦੇ ਹੱਕ ਦੀ ਯੂਰਪੀ ਨਾਗਰਿਕ ਸਭ ਤੋਂ ਜ਼ਿਆਦਾ ਕਦਰ ਕਰਦੇ ਨੇ। ਯੂਰਪੀ ਸੰਸਦ ਦੇ ਮੁਤਾਬਕ ਸ਼ੈਨੇਗਨ ਖੇਤਰ 'ਚ ਕਰੀਬ ਇੱਕ ਹਜ਼ਾਰ ਦੋ ਸੌ ਪੰਜਾਹ ਮਿਲੀਅਨ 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 ਜਿਹੜੇ ਨੇ ਫੇਰੀਆਂ ਪੈਂਦੀਆਂ ਨੇ, ਯਾਨੀ ਕਿ ਇੱਕ ਹਜ਼ਾਰ ਦੋ ਸੌ ਪੰਜਾਹ ਮਿਲੀਅਨ ਫੇਰੇ ਲਾਉਂਦੇ ਨੇ ਇੱਧਰ ਉੱਧਰ ਨੂੰ ਪੂਰੇ ਯੂਰਪ 'ਚ।
ਪਰ ਕਹਿੰਦੇ ਅਜਿਹੇ ਕਦਮਾਂ ਨੂੰ ਲਾਗੂ ਕਰਨ ਵਾਲਾ ਜਰਮਨੀ ਇਕੱਲਾ ਦੇਸ਼ ਨਹੀਂ ਹੈ। ਤੇ ਇਹਦੇ ਵਿੱਚ ਹੁਣ ਜਿਹੜਾ ਆਪਣਾ ਬ੍ਰੈਗਜ਼ਿਟ ਹੋਇਆ ਸੀ, ਆਪਣਾ ਇੰਗਲੈਂਡ ਨੇ ਜਿਹੜਾ ਆਪਣੇ ਆਪ ਨੂੰ ਵੱਖ ਕੀਤਾ ਹੈ, ਉਹ ਵੀ ਖਮਿਆਜਾ ਭੁਗਤ ਰਹੇ ਨੇ ਕਿ ਉੱਥੇ ਉਹ ਕਾਮੇ ਜਾਂ ਹੋਰ ਸਾਰੀਆਂ ਚੀਜ਼ਾਂ ਦੀ ਪ੍ਰੋਬਲਮ ਆ ਰਹੀ ਹੈ, ਜਾਂ ਸਮਾਨ ਜਿਹੜਾ ਹੈ ਪਹਿਲਾਂ ਟੈਕਸ ਜਿਹੜੇ ਹੋਰ ਸਾਰੀਆਂ ਚੀਜ਼ਾਂ ਸੀ, ਵੇ ਵੀਜ਼ਾ ਨਹੀਂ ਲੈਣਾ ਪੈਂਦਾ ਸੀ, ਉਹ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਯੂਰਪੀਅਨ ਮੁਲਕ ਤਾਂ ਕਰ ਹੀ ਰਹੇ ਨੇ, ਪਰ ਜਿਹੜਾ ਉਹਦੇ ਵਿੱਚੋਂ ਜੋ ਕੁਝ ਵੀ ਵੱਡੇ ਪੱਧਰ ਦੇ ਉੱਤੇ ਗਰਾਂਟਾਂ ਜਿਹੜੀਆਂ ਯੂਰਪੀਅਨ ਯੂਨੀਅਨ 'ਚੋਂ ਵੀ ਜਾਂਦੀਆਂ ਸੀ ਇਹ ਵੱਖਰੇ ਵੱਖਰੇ ਮੁਲਕਾਂ ਨੂੰ, ਤੇ ਇਸੇ ਤਰ੍ਹਾਂ ਫਿਰ ਉਹਨਾਂ ਦੇ ਵਿੱਚ ਵੀ ਘਾਟਾ ਪਿਆ ਤੇ ਉਹ ਹੁਣ ਉਹਨਾਂ ਦਾ ਜਿਹੜਾ ਆਰਥਿਕ ਢਾਂਚਾ ਜਿਹੜਾ ਥੋੜ੍ਹਾ ਬਹੁਤਾ ਹਿੱਲਿਆ ਪਿਆ ਹੈ ਇੰਗਲੈਂਡ ਵਾਲਿਆਂ ਦਾ ਵੀ। ਫਰਾਂਸ, ਇਟਲੀ ਅਤੇ ਨਾਰਵੇ ਕੀ ਹੈ, ਕੀ ਕਹਿੰਦਾ ਹੈ? ਆਸਟਰੀਆ ਨੇ ਪ੍ਰਵਾਸੀਆਂ ਦੇ ਦਬਾਅ ਅਤੇ ਦਹਿਸ਼ਤਗਰਦੀ ਦੇ ਨਾਲ ਲੜਾਈ ਦਾ ਹਵਾਲਾ ਦਿੰਦਿਆਂ ਆਪਣੇ ਗੁਆਂਢੀ ਚੈੱਕ ਗਣਰਾਜ, ਸਲੋਵੇਨੀਆ ਤੇ ਹੰਗਰੀ ਦੇ ਨਾਲ ਲੱਗਦੇ ਬਾਰਡਰਾਂ ਦੇ ਉੱਤੇ ਸਖਤੀ ਵਧਾ ਦਿੱਤੀ। ਆਸਟਰੀਆ ਨੇ ਵੀ ਕਿਹਾ ਕਿ ਜਰਮਨੀ ਦੇ ਬਾਰਡਰਾਂ ਦੇ ਉੱਤੇ ਰੱਦ ਕੀਤੇ ਗਏ ਪ੍ਰਵਾਸੀ ਉਹ ਸਵੀਕਾਰ ਨਹੀਂ ਕਰਨਗੇ। ਡੈਨਮਾਰਕ ਨੇ ਵੀ ਆਪਣੀਆਂ ਸਾਰੀਆਂ ਅੰਦਰੂਨੀ, ਖਾਸ ਕਰ ਜਰਮਨੀ ਦੇ ਨਾਲ ਲੱਗਦੀਆਂ ਸਰਹੱਦਾਂ ਉੱਤੇ ਚੌਕਸੀ ਵਧਾ ਦਿੱਤੀ ਵਧਾ ਦਿੱਤੀ ਹੈ। ਪਹਿਲਾਂ ਇਹ ਇੱਕ ਆਰਜ਼ੀ ਕਦਮ ਹੁੰਦਾ ਸੀ, ਪਰ ਵੀਹ ਸੌ ਸੋਲਾਂ ਤੋਂ ਬਾਅਦ ਇਸ ਦੀ ਮਿਆਦ ਦੇ ਕਈ ਵਾਰ ਜਿਹੜਾ ਵਧਾਈ ਜਾ ਚੁੱਕੀ ਹੈ। ਬੇਲਾਰੂਸ ਨੇ ਇਹਨਾਂ ਵਾਅਦਿਆਂ ਵਾਅਦਿਆਂ ਨੂੰ ਜਿਹੜਾ ਚੁਣੌਤੀ ਦਿੱਤੀ ਹੈ, ਕਿਉਂਕਿ ਦੂਸਰੇ ਪਾਸੇ ਰਸ਼ੀਆ ਪੈ ਜਾਂਦਾ ਸਵੀਡਨ, ਫਿਨਲੈਂਡ, ਨਾਰਵੇ ਦੇ ਨਾਲ, ਤੇ ਉੱਧਰੋਂ ਵੀ ਫਿਰ ਕੋਈ ਨਾ ਕੋਈ ਆ ਜਾਂਦਾ, ਪਰ ਉਹ ਠੰਡੇ ਮੁਲਕ ਨੇ, ਉੱਧਰ ਥੋੜ੍ਹਾ ਜਿਹਾ ਕਹਿ ਸਕਦੇ ਬਰਫਾਂ ਦੇ ਵਿੱਚ ਫਿਰ ਔਖਾ ਹੁੰਦਾ ਹੈ, ਮਾਈਨਸ ਪੰਤਾਲੀ, ਪੰਜਾਹ, ਪੈਂਹਠ ਡਿਗਰੀ ਤੱਕ ਜਾਂਦਾ ਹੈ, ਤੇ ਉੱਧਰੋਂ ਫਿਰ ਥੋੜ੍ਹਾ ਜਿਹਾ ਜਾਨ ਦਾ ਵੀ ਨੁਕਸਾਨ ਹੁੰਦਾ ਹੈ। ਇਸ ਤੋਂ ਇਲਾਵਾ ਵੱਡੇ ਕੌਮਾਂਤਰੀ ਇਕੱਠ ਜਿਵੇਂ ਕਿ ਫਰਾਂਸ ਦੇ ਵਿੱਚ ਹੋਈਆਂ ਓਲੰਪਿਕ ਖੇਡਾਂ ਤੇ ਇਟਲੀ ਦੇ ਵਿੱਚ ਹੋਈਆਂ ਜੀ ਸੈਵਨ ਸਿਖਰ ਸੰਮੇਲਨ, ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਸੁਰੱਖਿਆ ਇੰਤਜ਼ਾਮ ਦੀ ਲੋੜ ਪੈਂਦੀ ਹੈ। ਮਤਲਬ ਕਿ ਗੌਰਮੈਂਟਾਂ ਦਾ ਖਰਚਾ ਵੱਧ ਜਾਂਦਾ ਕਿਉਂਕਿ ਉਹਨਾਂ ਨੂੰ ਸਿਕਿਉਰਿਟੀ ਦਾ ਪ੍ਰੋਬਲਮ ਹੈ ਕਿ ਪਤਾ ਨਹੀਂ ਕਿਹੜਾ ਬੰਦਾ ਕਿੱਦਾਂ ਦਾ ਹੈ, ਕਿੱਥੋਂ ਆਇਆ ਹੈ, ਸ਼ਰਨ ਦੇਣੀ ਪੈਂਦੀ ਹੈ। ਇਹਨਾਂ ਦੇਸ਼ਾਂ ਨੇ ਦਹਿਸ਼ਤਗਰਦ ਧਮਕੀਆਂ ਅਤੇ ਪ੍ਰਵਾਸੀ ਦਬਾਅ ਅਤੇ ਯੂਕਰੇਨ ਤੇ ਗਾਜ਼ਾ ਦੀ ਜੰਗ ਨੂੰ ਵੀ ਇੱਕ ਬਹਾਨਾ ਬਣਾਇਆ। ਸਲੋਵੇਨੀਆ ਨੇ ਆਪਣੇ ਗੁਆਂਢੀ ਦੇਸ਼ਾਂ ਕ੍ਰੋਏਸ਼ੀਆ ਤੇ ਹੰਗਰੀ ਦੇ ਨਾਲ ਤੇ ਨਾਰਵੇ ਨੇ ਵੀ ਸ਼ੈਨੇਗਨ ਖੇਤਰ ਦੇ ਵਿੱਚ ਆਪਣੇ ਐਂਟਰੀ ਪੁਆਇੰਟ ਸੀਮਤ ਕਰਤੇ ਨੇ। ਨਾਰਵੇ ਖੁਦ ਸ਼ੈਨੇਗਨ ਖੇਤਰ ਦਾ ਹਿੱਸਾ ਨਹੀਂ ਹੈ। ਨਾਰਵੇ ਨੇ ਕਿਹਾ ਕਿ ਉਸ ਨੌਰਡ ਸਟਰੀਮ ਗੈਸ ਜਿਹੜੀ ਪਾਈਪਲਾਈਨ ਹੈ ਦੇ ਟੁੱਟਣ ਦੀ ਘਟਨਾ ਤੋਂ ਬਾਅਦ ਉਸ ਨੂੰ ਆਪਣੇ ਤੇਲ ਅਤੇ ਗੈਸ ਦੇ ਬੁਨਿਆਦੀ ਢਾਂਚੇ ਦੀ ਸੁਰੱਖਿਆ ਵਧਾਉਣ ਦੀ ਲੋੜ ਹੈ, ਲੋੜ ਦਾ ਅਹਿਸਾਸ ਹੋਇਆ ਹੈ, ਕਿਉਂਕਿ ਕਹਿੰਦੇ ਉਹ ਨੈਸ਼ਨਲ ਖਤਰਾ ਪੈਦਾ ਹੋਈ ਜਾ ਰਿਹਾ, ਪਤਾ ਨਹੀਂ ਕੀ ਕੁਝ ਵਾਪਰ ਰਿਹਾ, ਕੀ ਕੁਝ ਲੋਕ ਆ ਰਹੇ ਨੇ, ਕਰ ਰਹੇ ਨੇ, ਨਜ਼ਰ ਜ਼ਿਆਦਾ ਰੱਖਣੀ ਪੈਂਦੀ ਹੈ, ਪ੍ਰਸ਼ਾਸਨ ਜਿਹੜਾ ਹੈ ਉਹਨੂੰ ਚੌਕਸ ਜ਼ਿਆਦਾ ਰਹਿਣਾ ਪੈਂਦਾ ਹੈ। ਕਈ ਯੂਰਪੀ ਸਿਆਸਤਦਾਨਾਂ ਦੀ ਰਾਏ ਹੈ ਕਿ ਗੈਰ ਕਾਨੂੰਨੀ ਪ੍ਰਵਾਸ ਦੇ ਨਾਲ ਲੜਾਈ ਘੱਟ ਗੰਭੀਰ ਕਦਮਾਂ ਦੇ ਨਾਲ ਵੀ ਲੜੀ ਜਾ ਸਕਦੀ ਹੈ, ਲੇਕਿਨ ਯੂਰਪ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕਰ ਰਿਹਾ ਹੈ। ਮਾਲਵਾਹਕ ਟਰਾਂਸਪੋਰਟ ਸਭ ਤੋਂ ਪਹਿਲਾਂ ਇਸ ਤੋਂ ਪ੍ਰਭਾਵਿਤ ਹੋਵੇਗਾ।
ਜਰਮਨੀ ਵੱਲੋਂ ਆਪਣੀਆਂ ਸਰਹੱਦਾਂ ਦੇ ਉੱਤੇ ਲਾਏ ਕੰਟਰੋਲ ਜ਼ਿਆਦਾ ਰੁਕਾਵਟ ਨਹੀਂ ਬਣ ਰਹੇ ਨੇ, ਇਹ ਕਦੇ ਕਦਾਈ ਲੱਗਣ ਵਾਲੇ ਟ੍ਰੈਫਿਕ ਜਾਮ ਨੇ। ਜ਼ਿਆਦਾ ਸ਼ਿਕਾਇਤਾਂ ਤਾਂ ਮੁਕਤ ਆਵਾਜਾਈ ਨੂੰ ਪੈਣ ਵਾਲੀ ਰੁਕਾਵਟ ਤੋਂ ਹੈ ਦੱਸੀ ਜਾਂਦੀ। ਆਮ ਲੋਕ ਜਿਹੜੇ ਨੇ ਉਹਨਾਂ ਨੂੰ ਜਿਹੜਾ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪਵੇਗਾ, ਨਿਰਾਸ਼ਾ ਵਧੇਗੀ। ਟੀ ਸੀ ਆਰ ਗਰੁੱਪ ਜਿਹੜਾ ਇੱਕ ਕੌਮਾਂਤਰੀ ਟਰਾਂਸਪੋਰਟ ਏਜੰਸੀ ਹੈ, ਇਸ ਦੇ ਸੀ ਈ ਓ ਸੁਮੇਲ ਰੀਕੋ ਕਹਿੰਦੇ ਨੇ ਕਿ ਆਮ ਨਹੀਂ ਹੈ ਕਿ ਯੂਰਪੀਅਨ ਯੂਨੀਅਨ ਅਤੇ ਸਪੇਨ ਇੱਕ ਪਾਸੇ ਜਾ ਰਹੇ ਨੇ। ਜਰਮਨੀ ਨੇ ਰੋਕਾਂ ਲਾਈਆਂ ਨੇ, ਫਰਾਂਸ ਨੇ ਵੀ ਅਜਿਹਾ ਹੀ ਕੀਤਾ। ਯੂਰਪ ਪਾਰ ਕਰਨ ਦੇ ਲਈ ਟਰੱਕਾਂ ਨੂੰ ਬਹੁਤ ਸਾਰੇ ਕਾਗਜ਼ ਚਾਹੀਦੇ ਹੁੰਦੇ ਨੇ ਜੋ ਦੇਸ਼ ਦੇ ਮੁਤਾਬਕ ਵੱਖ-ਵੱਖ ਹੁੰਦੇ ਨੇ। ਅਜਿਹਾ ਨਹੀਂ ਹੋ ਸਕਦਾ। ਪ੍ਰੋਫੈਸਰ ਜੇਵੀਅਰ ਡਿਆਜ਼ ਗਿਮੀਨੇਜ਼ ਮੁਤਾਬਕ ਇਹ ਮਸਲੇ ਜਿਹੜੇ ਨੇ ਪੰਚਾਇਤੀ ਰੂਪ ਦੇ ਵਿੱਚ ਸੁਲਝਾਏ ਜਾਣ ਵਾਲੇ ਹਨ, ਨਾ ਕਿ ਵਿਅਕਤੀਗਤ ਰੂਪ ਦੇ ਵਿੱਚ। ਕੋਮਿਲਾਸ ਪੋਂਟੀਫਿਕਲ ਜਿਹੜਾ ਯੂਨੀਵਰਸਿਟੀ ਤੋਂ ਕੌਮਾਂਤਰੀ ਪ੍ਰਵਾਸ ਅਤੇ ਵਿਕਾਸ ਸਹਿਯੋਗ ਦੇ ਵਿੱਚ ਪੀ ਐਚ ਡੀ ਐਲਬਰੋਟ ਐਲਬਰੋਟੋ ਏਰਿਸ ਮਾਈਓਸ ਮਾਟੀਓਸ ਉਹਨਾਂ ਦੇ ਨਾਲ ਸਹਿਮਤ ਹਨ ਗੱਲ ਦੇ ਨਾਲ। ਉਹ ਕਹਿੰਦੇ ਨੇ ਕਿ ਪੱਛਮੀ ਦੇਸ਼ਾਂ ਨੇ ਸਾਡੀਆਂ ਸਰਹੱਦਾਂ ਤੋਂ ਹੋਣ ਵਾਲੇ ਅਨਿਯਮਿਤ ਦਾਖਲਿਆਂ ਦੇ ਉੱਤੇ ਧਿਆਨ ਦਿੱਤਾ ਹੈ। ਉਹ ਯੂਰਪ ਦੀਆਂ ਸੱਜੇ ਪੱਖੀ ਪਾਰਟੀਆਂ ਦੇ ਦਬਾਅ ਦਾ ਨਤੀਜਾ ਹੈ, ਜਿਨ੍ਹਾਂ ਨੇ ਸਮੁੱਚੇ ਸਮਾਜਿਕ ਅਤੇ ਸਿਆਸੀ ਮਾਹੌਲ ਦੇ ਵਿੱਚ ਡਰ ਭਰ ਭਰਿਆ ਹੈ। ਆਰਥਿਕਤਾ ਬਨਾਮ ਸੁਰੱਖਿਆ। ਭਾਵੇਂ ਜਰਮਨੀ ਤੇ ਯੂਰਪੀ ਯੂਨੀਅਨ ਆਰਥਿਕ ਕਮਜ਼ੋਰੀ ਦੇ ਦੌਰ ਦੇ ਵਿੱਚ ਲੰਘ ਰਹੇ ਨੇ, ਫਿਰ ਵੀ ਇਹਨਾਂ ਨੇ ਆਰਥਿਕਤਾ ਤੋਂ ਉੱਪਰ ਸੁਰੱਖਿਆ ਨੂੰ ਰੱਖਿਆ ਹੈ। ਬਰਟਲਸਮੈਨ ਫਾਊਂਡੇਸ਼ਨ ਦੀ ਵੀਹ ਸੌ ਸੋਲਾਂ ਦੀ ਇੱਕ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਅੰਦਰੂਨੀ ਸਰਹੱਦੀ ਰੋਕ ਟੋਕ ਦੇ ਕਾਰਨ ਯੂਰਪ ਦੇ ਵਿੱਚ ਅਗਲੇ ਦਸ ਸਾਲਾਂ ਦੇ ਦੌਰਾਨ ਵਿਕਾਸ ਦੇ ਵਿੱਚ ਚਾਰ ਲੱਖ ਸੱਤਰ ਹਜ਼ਾਰ ਮਿਲੀਅਨ ਯੂਰੋ ਦਾ ਨੁਕਸਾਨ ਹੋਏਗਾ। ਡੱਚ ਮਾਲ ਵਾਹਕਾਂ ਦੀ, ਜਾਣੀ ਕਿ ਡੈਨਮਾਰਕ ਵਾਲੇ ਜਿਹੜੇ ਨੇ, ਡੱਚ ਮਾਲ ਵਾਹਕਾਂ ਦੀ ਐਸੋਸੀਏਸ਼ਨ ਮੁਤਾਬਕ ਇਹਨਾਂ ਕੰਟਰੋਲਾਂ ਕਾਰਨ ਸਰਹੱਦਾਂ ਦੇ ਉੱਤੇ ਲੱਗਦੇ ਜਾਮ ਦੇ ਕਾਰਨ ਪੂਰਤੀ ਲੜੀ ਟੁੱਟਦੀ ਹੈ, ਜਿਸ ਦੇ ਕਾਰਨ ਵੀਹ ਸੌ ਚੌਵੀ ਦੇ ਦੌਰਾਨ ਕਈ ਕਰੋੜ ਮਿਲੀਅਨ ਯੂਰੋ ਦਾ ਨੁਕਸਾਨ ਹੋਏਗਾ। ਖਾਸ ਕਰਕੇ ਤਾਜ਼ੇ ਉਤਪਾਦਾਂ ਤੇ ਫੌਰੀ ਲੋੜ ਵਾਲੀਆਂ ਵਸਤੂਆਂ ਖਾਣ ਪੀਣ ਦੀਆਂ ਜਿਹੜੀਆਂ ਨੇ ਮਹਿੰਗੀਆਂ ਹੋਣਗੀਆਂ ਤੇ ਰੁਕਾਵਟ ਹੋਰ ਵਧੇਗੀ। ਭਾਵੇਂ ਕਿ ਇਹ ਸਰਹੱਦਾਂ ਬਿਲਕੁਲ ਹੀ ਸੀਲ ਬੰਦ ਨਹੀਂ ਕੀਤੀਆਂ ਗਈਆਂ, ਇਸ ਦਾ ਮਤਲਬ ਇਹ ਨਹੀਂ ਹੈ ਕਿ ਕੌਮਾਂਤਰੀ ਸਿਆਸਤ ਦਾ ਲੈਂਡਸਕੇਪ ਖੰਡਿਤ ਹੋ ਗਿਆ ਹੈ ਤੇ ਦੇਸ਼ ਆਪੋ ਆਪ ਦੇ ਵਿੱਚ ਜਿਹੜੇ ਸੀਮਤ ਹੋ ਰਹੇ ਨੇ, ਲੇਕਿਨ ਜਰਮਨੀ ਅਤੇ ਹੋਰ ਦੇਸ਼ਾਂ ਵੱਲੋਂ ਆਪਣੀਆਂ ਸਰਹੱਦਾਂ ਉੱਤੇ ਵਧਾਈ ਗਈ ਸਖਤੀ ਇੱਕ ਰੁਝਾਨ ਜਿਹੜਾ ਜ਼ਰੂਰ ਦਿੰਦੀ ਹੈ। ਜੀ ਦੋਸਤੋ, ਇਹ ਨੇ ਜੀ ਯੂਰਪ ਦੇ ਹਾਲਾਤ ਵੀ, ਤੇ ਪਹਿਲਾਂ ਸਭ ਨੂੰ ਇਨਵਾਈਟ ਕਰ ਲਿਆ, ਜਿੱਦਾਂ ਕੈਨੇਡਾ ਵਾਲਿਆਂ ਨੇ ਵੀ ਆਉਣ ਦਿਓ ਤੇ ਇਹਨਾਂ ਮੁਲਕਾਂ 'ਚ ਵੀ ਜਿਹੜੇ ਜਿੱਥੇ ਮੁਲਕਾਂ 'ਚ ਚਾਹੇ ਉਹ ਸੀਰੀਆ ਦੇ ਵਿੱਚ, ਯੂਕਰੇਨ ਦੇ ਵਿੱਚ ਜਾਂ ਹੋਰ ਵੱਖਰੇ ਵੱਖਰੇ ਮੁਲਕਾਂ 'ਚ ਜੰਗਾਂ ਲੱਗੀਆਂ, ਇਰਾਕ ਦੀ ਜੰਗ ਲੱਗੀ, ਉੱਥੋਂ ਸਾਰੇ ਲੋਕ ਇੱਧਰ ਨੂੰ ਆਏ ਤੇ ਉਹ ਉਹਨਾਂ ਨੂੰ ਸ਼ਰਨਾਂ ਦਿੱਤੀਆਂ ਤੇ ਅੱਜ ਉਹਨਾਂ ਦੇ ਖਮਿਆਜੇ ਵੀ ਭੁਗਤ ਰਹੇ ਨੇ ਤੇ ਸਿਕਿਉਰਟੀਆਂ ਵੀ ਟਾਈਟ ਕਰਨੀਆਂ ਪੈ ਰਹੀਆਂ ਨੇ, ਸਰਹੱਦਾਂ ਦੇ ਉੱਤੇ ਹੋਰ ਚੌਕਸੀਆਂ ਵਧਾਈਆਂ ਜਾ ਰਹੀਆਂ ਨੇ। ਤੇ ਨਾਲ ਦੀ ਨਾਲ ਇਹਨਾਂ ਚੀਜ਼ਾਂ ਦੇ ਨਾਲ ਹੀ ਆਮ ਵਿਅਕਤੀ ਨੂੰ ਜਿਹੜਾ ਇਹ ਸਾਰੀਆਂ ਕੀਮਤਾਂ ਵੀ ਤਾਰਨੀਆਂ ਪੈ ਰਹੀਆਂ ਨੇ, ਕਿਉਂਕਿ ਉਹਨਾਂ ਦੇ ਰਹਿਣ ਸਹਿਣ ਦਾ ਇੰਤਜ਼ਾਮ ਕਰਨਾ ਇਹਨਾਂ ਮੁਲਕਾਂ ਦੇ ਵਿੱਚ, ਖਾਸ ਕਰ ਯੂਰਪੀਅਨ ਮੁਲਕਾਂ 'ਚ ਹਰ ਕਿਸੇ ਨੂੰ ਕੱਪੜਾ ਮਕਾਨ, ਰੋਟੀ ਕੱਪੜਾ ਮਕਾਨ ਦਿੱਤਾ ਜਾਂਦਾ, ਆਉਂਦੇ ਨੂੰ ਹੀ ਸਭ ਸਹੂਲਤਾਂ ਦਿੱਤੀਆਂ ਜਾਂਦੀਆਂ ਤੇ ਉਹਨਾਂ ਦਾ ਸਾਰਾ ਸਾਰੇ ਦਾ ਸਾਰਾ ਅਸਰ ਜਿਹੜਾ ਆਮ ਲੋਕਾਂ ਦੇ ਉੱਤੇ ਪੈਂਦਾ ਹੈ, ਜਿਹੜੇ ਕੰਮ ਕਾਰ ਕਰਕੇ ਆਪਣਾ ਟੈਕਸ ਪੇ ਕਰਦੇ ਨੇ, ਹੋਰ ਸਾਰੀਆਂ ਚੀਜ਼ਾਂ ਕਰਦੇ ਨੇ। ਇਹ ਸੀ ਜੀ ਦੋਸਤੋ ਗੱਲਬਾਤ ਯੂਰਪ ਯੂਰਪੀ ਦੇਸ਼ਾਂ ਦੀ ਪਰਵਾਸ ਪ੍ਰਤੀ ਸਖਤੀ ਦਾ ਸ਼ੈਨੇਗਨ ਖੇਤਰ ਉੱਤੇ ਕੀ ਅਸਰ ਪੈ ਰਿਹਾ ਹੈ। ਗੱਲਬਾਤ ਸੀ Christina J Orgas ਦੀ ਕਲਮ ਦੇ ਵਿੱਚੋਂ ਬੀ ਬੀ ਸੀ ਤੋਂ ਵਰਲਡ ਨਿਊਜ਼, ਤੇ ਮੈਂ ਤੁਹਾਡਾ ਦੋਸਤ Bhupinder Bharaj, Doaba Radio ਦਾ ਮੰਚ।